ਨਿਵੇਕਲੀ ਕਿਸਮ ਦੀ ਪਹਿਲ ਕਦਮੀ ਦੇਖਣ ਨੂੰ ਮਿਲੀ ਮੇਨ ਮਾਰਕੀਟ ਮੋਰਿੰਡਾ ਦੇ ਵਿੱਚ, ਜਿੱਥੇ ਸਾਡੇ ਮਨਜੀਤ ਸਿੰਘ ਭਾਟੀਆ ਜੀ ਨੇ ਇੱਕ ਰੁੱਖਾਂ ਦਾ ਲੰਗਰ ਲਗਾਇਆ, ਜਿੱਥੇ ਪੌਦੇ ਉਹ ਬਤੌਰ ਲੰਗਰ ਵਰਤਾ ਰਹੇ ਨੇ। ਤੇ ਇਹਨਾਂ ਦੀ ਇੱਕ ਲਾਈਨ ਇੱਥੇ ਲਿਖੀ ਹੋਈ ਹੈ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਜਿਸ ਦਾ ਹੋਵੇ ਸਭ ਨੂੰ ਸੁੱਖ। ਸੋ ਸਤਿ ਸ਼੍ਰੀ ਅਕਾਲ ਭਾਟੀਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਅਲੱਗ ਤਰ੍ਹਾਂ ਦੀ ਪਹਿਲ ਕਦਮੀ ਤੁਸੀਂ ਦਿਖਾ ਰਹੇ ਹੋ, ਜੋ ਕਿ ਬੂਟਿਆਂ ਦਾ ਲੰਗਰ ਲਾਇਆ। ਸੋ ਇਸ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਕਦੋਂ ਤੋਂ ਤੁਸੀਂ ਕਰ ਰਹੇ ਹੋ?
ਜਿਸ ਤਰ੍ਹਾਂ ਪਿਛਲੇ ਸਾਲ ਆਪਣਾ ਟੈਂਪਰੇਚਰ ਪੰਜਾਬ ਦਾ ਅਠਤਾਲੀ ਤੱਕ ਚਲਾ ਗਿਆ ਸੀ, ਕਦੀ ਅੱਜ ਤੱਕ ਗਿਆ ਨਹੀਂ ਹੈਗਾ।
ਠੀਕ ਹੈ ਜੀ। ਹੂੰ
ਦਿਮਾਗ 'ਚ ਸੋਚ ਹੈ ਵੀ ਜਿਉਂ-ਜਿਉਂ ਆਪਣੇ ਨਵੇਂ ਬਾਈਪਾਸ ਬਣਦੇ ਪਏ, ਸੜਕਾਂ ਬਣਦੇ ਪਈਆਂ ਨੇ, ਬੂਟੇ ਕੱਟੇ ਜ਼ਿਆਦਾ ਜਾ ਰਹੇ ਨੇ, ਲਗਾਏ ਘੱਟ ਜਾ ਰਹੇ ਨੇ।
ਹੂੰ ਠੀਕ ਹੈ ਜੀ।
ਇਹ ਸੋਚ ਕੇ ਛੋਟਾ ਜਿਹਾ ਉਪਰਾਲਾ ਕੀਤਾ ਵੀ ਹਰੇਕ ਮਨੁੱਖ ਲਾਵੇ ਇੱਕ ਰੁੱਖ, ਜਿਸ ਦਾ ਹੋਵੇ ਸਭ ਨੂੰ ਸੁੱਖ।
ਸਭ ਨੂੰ ਸੁੱਖ ਹੋਵੇ।
ਕਿਉਂਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਦਾ ਹੈਗਾ ਵੀ ਰੁੱਖਾਂ ਦਾ ਪੰਜਾਬ ਬੂਟੇ ਹਰ ਤਰ੍ਹਾਂ ਦੀ ਛਾਂ ਮਿਲਦੀ ਹੈ, ਪਰ ਹੁਣ ਲੱਗਦਾ ਜਿਵੇਂ ਰਾਜਸਥਾਨ ਬਣਦਾ ਜਾ ਰਿਹਾ। ਇਹ ਸੋਚ ਕਰਕੇ ਅਸੀਂ ਟੈਂਪਰੇਚਰ ਵੱਧਦੇ ਜਾ ਰਿਹਾ ਵੀ ਬੂਟਿਆਂ ਦਾ ਫ੍ਰੀ ਲੰਗਰ ਲਾਇਆ ਹੈਗਾ, ਉਹਨੂੰ ਦੇ ਰਹੇ ਵੀ ਹਰੇਕ ਜਾ ਕੇ ਘਰ ਜਾ ਕੇ ਸੰਭਾਲ ਕਰੇ ਔਰ ਬੂਟੇ ਲਗਾਵੇ।
ਹਾਂਜੀ, ਬਿਲਕੁਲ, ਟੈਂਪਰੇਚਰ ਵੱਧਦਾ ਜਾ ਰਿਹਾ। ਤੁ ਜਿਵੇਂ ਤੁਸੀਂ ਇੱਕ ਲੰਗਰ ਲਗਾਇਆ, ਚਲੋ ਤੁਸੀਂ ਸਮਰੱਥ ਹੋ, ਤੁਸੀਂ ਕਰ ਸਕਦੇ ਹੋ। ਕਿਆ ਤੁਸੀਂ ਇਹਨੂੰ ਬਾਜ਼ਾਰ ਤੱਕ ਸੀਮਿਤ ਰੱਖੋਗੇ ਜਾਂ ਅੱਗੇ ਵੀ ਲੈ ਕੇ ਜਾਓਗੇ?
ਨਹੀਂ, ਅੱਗੇ ਸੋਚਦਾ ਇੱਕ ਸੰਸਥਾ ਨਾਲ ਬਣਾ ਕੇ ਆਪਾਂ ਇਹਨੂੰ ਅਗਾਂਹ ਜਿਨ੍ਹਾਂ ਨੂੰ ਡਿਮਾਂਡ ਹੈਗੀ ਉਹਨਾਂ ਨੂੰ ਅਰੇਂਜ ਕਰਾ ਕੇ ਦਈਏ,
ਹੂੰ ਬੂਟਿਆਂ ਦਾ ਲੰਗਰ ਲੱਗਿਆ ਹੋਇਆ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ, ਅਸੀਂ ਵਧੀਆ ਦੇਖਦੇ ਹਾਂ, ਬੂਟਿਆਂ ਨਾਲ ਵਾਤਾਵਰਨ ਵਧੀਆ ਰਹਿੰਦਾ, ਸਭ ਨੂੰ ਲਗਾਉਣੇ ਚਾਹੀਦੇ ਆ।
ਤੁਸੀਂ ਕਿੱਥੋਂ ਹੋ ਜੀ?
ਇਹ ਅਸੀਂ ਮਾਨਖੇੜੀ ਪਿੰਡ ਹੈ ਸਾਡਾ।
ਮਾਨਖੇੜੀ ਤੋਂ।
ਹਾਂਜੀ ਹਾਂਜੀ।
ਤੁਹਾਡਾ ਬੂਟਿਆਂ ਨਾਲ ਕਾਫੀ ਲਗਾਵ ਲੱਗਦਾ।
ਹਾਂਜੀ ਹਾਂਜੀ, ਅਸੀਂ ਬੂਟੇ ਘਰ ਵੀ ਬਹੁਤ ਲਾਏ ਵੇ ਆ।
ਅੱਛਾ ਜੀ,
ਅਸੀਂ ਹੋਰ ਵੀ ਹੁਣ ਲੈ ਕੇ ਚੱਲੇ ਆ ਫ੍ਰੀ 'ਚ, ਫ੍ਰੀ ਸੇਵਾ ਇਹ।
ਠੀਕ ਹੈ ਜੀ। ਹਾਂਜੀ, ਜਿਵੇਂ ਕਿ
ਹਾਂਜੀ, ਜਿਵੇਂ ਕਿ ਸਭ ਨੂੰ ਲਾਉਣੇ ਚਾਹੀਦੇ ਆ, ਵਾਤਾਵਰਨ ਵਧੀਆ ਰਹਿੰਦਾ, ਸਰੀਰ ਨੂੰ ਬਿਮਾਰੀਆਂ ਨਹੀਂ ਲੱਗਦੀਆਂ, ਠੀਕ ਰਹਿੰਦੇ ਆ।
ਬਹੁਤ ਬਹੁਤ ਧੰਨਵਾਦ।
ਹਾਂਜੀ, thank you ਜੀ।
ਬਿਲਕੁਲ ਜੀ।
ਕਿਉਂਕਿ ਇਹ ਅੱਜ ਅੱਜ ਦੀ ਤਰੀਕ 'ਚ ਸਭ ਤੋਂ ਵੱਡੀ ਜ਼ਰੂਰਤ ਇਹ ਹੈ ਆਪਣੇ ਵਾਸਤੇ।
ਤੇ ਭਾਟੀਆ ਜੀ, ਇੱਕ ਹੋਰ ਵੱਡੀ ਸਮੱਸਿਆ ਹੈ, ਰੁੱਖ ਜਾਂ ਦ- ਕੋਈ ਵੀ ਪੌਦਾ ਲਾ ਤਾਂ ਦਿੰਦੇ ਆ, ਉਸ ਤੋਂ ਬਾਅਦ ਉਹ ਸਾਂਭਿਆ ਨਹੀਂ ਜਾਂਦਾ ਜਾਂ ਜਾਨਵਰ ਉਹਨੂੰ ਖਰਾਬ ਕਰ ਦਿੰਦੇ। ਇਸ ਸਮੱਸਿਆ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇਸ ਗੱਲ ਦਾ ਅਸੀਂ ਸੋਚਿਆ ਸੀ ਪਹਿਲਾਂ ਕਿਸੇ ਗਰਾਊਂਡ 'ਚ ਲਾ ਆਉਂਦੇ ਸੀ, ਜਾਨਵਰ ਖਤਮ ਕਰ ਦਿੰਦੇ ਸੀ ਬੂਟੇ।
ਹੂੰ ਹੂੰ ਹਾਂਜੀ ਹਾਂਜੀ,
ਹੁਣ ਅਸੀਂ ਬੂਟੇ by hand man to man ਦੇ ਰਹੇ ਹਾਂ, ਤਾਂ ਕਿ ਜਿਹਨੇ ਜਾ ਕੇ ਆਪਣੇ ਘਰ ਚ ਲਾਣਾ ਉਹਨੇ ਪਾਣੀ ਵੀ ਦੇਣਾ, ਸੰਭਾਲ ਵੀ ਕਰਨੀ ਹੈ, ਸਰਪ੍ਰਸਤੀ, ਹਾਂ, ਤੇ ਬੂਟਾ ਪਲੇਗਾ।
ਠੀਕ ਹੈ ਜੀ। ਸਰਪ੍ਰਸਤੀ ਦਿੰਦੇ ਆ ਕਿਸੇ ਬੰਦੇ ਨੂੰ।
ਇਹ ਚੀਜ਼ ਦਾ ਮੈਨੂੰ ਇੱਥੇ ਦੇਣ ਲੱਗਿਆ ਇਹ ਵਿਸ਼ਵਾਸ ਹੈਗਾ ਵੀ ਜਿਹੜਾ ਬੰਦਾ ਉੱਥੋਂ ਚੱਲ ਕੇ ਧੁੱਪੇ ਖੜ ਕੇ ਬੂਟਾ ਲਿਆ ਜਾ ਕੇ ਲਾਏਗਾ।
ਠੀਕ ਹੈ ਜੀ। ਸੋ ਸਾਡੇ ਨਾਲ ਜੀ ਇਕਬਾਲ ਸਿੰਘ ਨੇ, ਤੇ ਇਹ ਵੀ ਦੋ ਬੂਟੇ ਲੈ ਕੇ ਚੱਲੇ ਆ। ਸੋ ਜਿਹੜਾ ਇਹ ਲੰਗਰ ਲੱਗ ਰਿਹਾ ਜੀ, ਤੇ ਜਿੱਦਾਂ ਤੁਹਾਨੂੰ ਦੋ ਬੂਟੇ ਮਿਲੇ, ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਸਾਂਭਣ ਦੀ।
ਹਾਂਜੀ,
ਸੋ ਤੁਸੀਂ ਕਿੰਨਾ ਕੁ ਬੂਟਿਆਂ ਨਾਲ ਲਗਾਵ ਰੱਖਦੇ ਹੋ?
ਮੈਂ ਜੀ ਬਹੁਤ ਬੂਟਿਆਂ ਨਾਲ ਲਗਾਵ ਰੱਖਦਾ। ਮੇਰੇ ਕਈ ਕਿਸਮ ਦੇ ਬੂਟੇ ਲਾਏ ਹੋਏ ਆ।
ਹਾਂਜੀ,
ਮੈਨੂੰ ਇਹ ਨਿੰਮ ਦੇ ਬੂਟੇ ਨਹੀਂ ਸੀਗੇ ਮਿਲ ਰਹੇ, ਤੇ ਇਸ ਕਰਕੇ ਮੈਂ ਸਪੈਸ਼ਲ ਨਿੰਮ ਦੇ ਬੂਟੇ ਲੈ ਕੇ ਚੱਲਿਆ, ਜਿਹਦੇ ਨਾਲ ਪਰ- ਪਰਿਆਵਰਨ ਵੀ ਸਾਫ਼ ਰਹੂਗਾ ਤੇ ਬੰਦੇ ਦੇ ਉਂਝ ਵੀ ਆਪਣੇ ਨਿੰਮ ਦੇ ਨਾਲ ਬਹੁਤ ਫਾਇਦੇ ਨੇ।
ਹਾਂਜੀ, ਠੀਕ ਹੈ ਜੀ। ਹੂੰ ਉਂਝ ਵੀ ਆਪਣਾ ਸਰੀਰਕ ਤੌਰ ਤੇ ਬਹੁਤ ਫਾਇਦੇ ਨੇ ਇਹਦੇ, ਸਿਹਤ ਪੱਖੋਂ ਜਿਹੜੇ ਨਿੰਮ ਦੇ ਬੂਟੇ ਆ ਕਾਫੀ ਲਾਭਦਾਇਕ ਹੁੰਦੇ ਨੇ।
ਸਰੀਰ, ਹਾਂ ਜੀ, ਬਹੁਤ ਲਾਭਦਾਇਕ ਹੈ। ਇਹਦੇ ਨਾਲ ਹਵਾ ਦਾ, ਪੌਣ ਪਾਣੀ ਦਾ ਬਹੁਤ ਫਰਕ ਪੈਂਦਾ।
ਨਿੰਮ ਦੇ ਬੂਟੇ ਉਂਝ ਵੀ ਘਟਦੇ ਜਾ ਰਹੇ ਆ। ਠੀਕ ਹੈ ਜੀ।
ਮੇਰੇ।
ਤੁਹਾਡੀ ਸਿੱਖਿਆ ਕਿਆ ਤੁਹਾਨੂੰ ਘਰੋਂ ਤੋਂ ਜਾਂ ਬਜ਼ੁਰਗਾਂ ਤੋਂ ਮਿਲੀ ਜਾਂ ਕਿਸੇ ਪਰਿਵਾਰਕ ਮੈਂਬਰ ਨੇ ਸਿੱਖਿਆ ਦਿੱਤੀ ਵੀ ਕਿਤਨਾ ਕੁਦਰਤ ਨਾਲ ਪਿਆਰ ਕਰਨਾ?
ਦੇਖੋ, ਸਿੱਖਿਆ ਸ਼ੁਰੂ ਤੋਂ ਮਹਾਰਾਜ ਵੱਲੋਂ ਮਿਲੀ ਹੈ ਵੀ ਇਨਸਾਨ ਜਿਹੜਾ ਆਪਣੇ ਵਾਸਤੇ ਸਭ ਸੁਵਿਧਾਵਾਂ ਸਭ ਕੁਝ ਕਰਦਾ ਹੈ।
ਹੂੰ ਹੂੰ
ਮਤਲਬ ਕਿ ਬੰਦਾ ਉਹ ਹੈ ਜਿਹੜਾ ਮਤਲਬ ਕਿ ਦੂਜਿਆਂ ਬਾਰੇ ਸੋਚੇ, ਦੂਜਿਆਂ ਬਾਰੇ ਕਰੇ। ਹੁਣ ਮੈਂ ਖੂਨਦਾਨ ਕੈਂਪ ਵੀ ਲਾਉਂਦਾ, ਮੈਂ ਅਠਵੰਜਾ ਵਾਰ ਖੂਨਦਾਨ ਕਰ ਚੁੱਕਾ ਹੈਗਾ।
ਹਾਂਜੀ
ਖੂਨਦਾਨ ਦੇ ਵਿੱਚ ਮੈਨੂੰ ਗੌਰਮੈਂਟ ਨੇ ਵੀ ਪੁਰਸਕਾਰ ਕੀਤਾ ਵਾ, ਸਟੇਟ ਅਵਾਰਡ ਦਿੱਤਾ ਹੈਗਾ।
ਹਾਂ
ਪਿਛਲੀ ਪੰਦਰਾਂ ਅਗਸਤ ਨੂੰ ਮੇਰੇ ਨੂੰ ਮੋਰਿੰਡਾ ਵਿੱਚ ਵੀ ਸਨਮਾਨਿਤ ਕੀਤਾ ਗਿਆ।
ਹਾਂਜੀ।
ਇਹਨਾਂ ਸਾਡਾ ਮਨੋਬਲ ਬਹੁਤ ਉੱਚਾ ਹੁੰਦਾ ਵਾ ਵੀ ਆਹ ਨਵੇਂ ਤੋਂ ਵੱਧ ਤੋਂ ਵੱਧ ਨਵੇਂ ਨਵੇਂ ਕੰਮ ਕਰੀਏ ਤੇ ਉਹ ਚੱਲਦੇ ਵੀ ਆ। ਹੁਣ ਅਸੀਂ ਜਿਹੜੇ ਥਾਣੇ ਮਗਰ ਗਰਾਊਂਡ ਹੈਗੀ ਹੈ, ਮਿਲਟਰੀ ਗਰਾਊਂਡ, ਉਹਦੇ ਵਿੱਚ ਵੀ ਅਸੀਂ ਸੌ ਬੂਟਾ ਲਾਇਆ ਹੈਗਾ।
ਬਿਲ
ਜੀ ਜੀ ਨੇ ਤੇ ਬਹੁਤ ਅੱਛਾ ਇੱਕ ਉਪਰਾਲਾ ਕਰਿਆ ਪਰਿਆਵਰਨ ਲਈ। ਬੂਟੇ ਹਰੇਕ ਨੂੰ ਲਗਾਉਣੇ ਚਾਹੀਦੇ ਆ।
ਇੱਕ ਸਮਾਂ ਵੀ ਹੈ ਹੁਣ ਲਾਉਣੇ ਦਾ ਇਹਨਾਂ ਦਿਨਾਂ 'ਚ।
ਹਾਂਜੀ ਹਾਂ, ਜ਼ਰੂਰ, ਇਹਨਾਂ ਦਿਨਾਂ 'ਚ ਵਧਣੇ ਫੁੱਲਣੇ ਆ ਜੀ ਬੂਟੇ ਇਹ।
ਤੋ ਅੱਜ ਜਿੱਦਾਂ ਕਿ ਤੁਸੀਂ ਬੂਟਿਆਂ ਦਾ ਲੰਗਰ ਲੱਗਿਆ ਦੇਖਦੇ ਆ, ਤੁਸੀਂ ਇਹਦੇ ਬਾਰੇ ਕੀ ਸੋਚਦੇ ਆ?
ਬਹੁਤ ਵਧੀਆ ਸੋਚ।
ਵਧੀਆ ਜੀ।
ਹਾਂਜੀ।
ਸੋ ਤੁਸੀਂ ਹੁਣ ਬੂਟੇ ਲੈ ਕੇ ਚੱਲੇ ਆ, ਇਹਨਾਂ ਦੀ ਦੇਖਭਾਲ ਵੀ ਕਰਨੀ ਤੁਹਾਡੀ ਜ਼ਿੰਮੇਵਾਰੀ।
ਦੇਖਭਾਲ ਬਹੁਤ, ਮੇਰੇ ਕੋਲ ਤਿੰਨ ਚਾਰ ਸੌ ਬੂਟਾ ਲਾਇਆ ਵਾ ਮਾੜੀ ਤੇ ਸੀਤਾ ਦੇ ਬਹੁਤ ਬੂਟੇ ਲਾਏ ਹੈ।
ਤੁਸੀਂ ਮਤਲਬ ਇਦਾਂ ਦੇ ਲੰਗਰ ਲੱਗਣੇ ਚਾਹੀਦੇ ਆ, ਹੋਰ ਬਹੁਤ ਜ਼ਰੂਰੀ ਹੋ ਚੁੱਕਿਆ ਵਾਤਾਵਰਨ ਸਾਡੇ ਲਈ ਅੱਜ ਦੇ ਸਮੇਂ 'ਚ।
ਲੰਗਰ ਲੱਗਣੇ ਚਾਹੀਦੇ, ਬਹੁਤ ਜ਼ਰੂਰੀ। ਹਾਂਜੀ,
ਸੋ ਇਹ ਭਾਈ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਆ, ਸੋ ਇਹ ਵੀ ਇੱਕ ਵਧੀਆ ਸੋਚ ਹੈ ਜੀ।
ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਇਹਨਾਂ ਦੀ ਵਧੀਆ ਸੋਚ ਹੈ। ਹਾਂਜੀ, ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ।
ਇਹ ਕਿਹੜੇ ਚ ਦੇਖ ਕੇ ਆਉਂਦੇ?
ਸ਼ਹਿਰ ਮੋਰਿੰਡੇ ਤੋਂ ਆ। ਤੁਸੀਂ ਕਿਹੜਾ ਬੂਟਾ ਲੈ ਕੇ ਚੱਲੇ ਜੀ? ਇਹ ਲੀਚੀ ਦਾ ਬੂਟਾ ਹੈ।
ਹਾਂ, ਲੀਚੀ ਦਾ ਦੇ ਦਿਓ। ਹਾਂਜੀ ਹਾਂਜੀ।
ਸੋ ਹੁਣ ਸਾਂਭਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ।
ਹਾਂ, ਸਾਡੀ ਉਹ ਹੈ ਜੀ।
ਸੋ ਕਿੰਨਾ ਕੁ ਜ਼ਰੂਰੀ ਹੋ ਚੁੱਕਿਆ ਅੱਜ ਕੱਲ੍ਹ ਦਰਖਤ ਲਗਾਉਣਾ?
ਕੋਈ ਦਰਖਤ ਲਾਉਣਾ ਤਾਂ ਬਹੁਤ ਜ਼ਰੂਰੀ ਹੈ ਜੀ।
ਐਸੀਆਂ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਇਹਨਾਂ ਕਰਕੇ, ਇਹਨਾਂ ਦੀ ਘਾਟ ਕਰਕੇ?
ਪੋਲਿਊਸ਼ਨ ਫ੍ਰੀ ਇਹਦੇ ਤੋਂ ਹੀ ਹੋਵਾਂਗੇ ਜੀ ਆਪਾਂ। ਪੋਲਿਊਸ਼ਨ ਫ੍ਰੀ ਏਅਰ ਜਿਹਨੂੰ ਆਪਾਂ ਕਹਿੰਦੇ ਆ ਜੀ, ਜੇ ਦਰਖਤ ਹੋਣਗੇ ਵੱਧ ਤੋਂ ਵੱਧ ਤਾਂ ਹੀ ਅਸੀਂ ਪੋਲਿਊਸ਼ਨ ਫ੍ਰੀ ਏਅਰ ਲੈ ਸਕਾਂਗੇ ਜੀ।
ਸੋ ਦਰਖਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਅੱਜ ਪ੍ਰਦੂਸ਼ਣ ਫੈਲਿਆ ਵਾ, ਉਹਨਾਂ ਦੀ ਵੱਡਾ ਕਾਰਨ ਹੈ ਵੀ ਦਰਖਤਾਂ ਦੀ ਗੈਰ ਹਾਜ਼ਰੀ ਹੈ।
ਜੀ ਜੀ।
ਸੋ ਬਾਈ ਜੀ, ਤੁਸੀਂ ਕਿਹੜੇ ਕਿਹੜੇ ਬੂਟੇ ਲੈ ਕੇ ਚੱਲੇ ਆ?
ਜਨਾਬ ਦਾ ਜੀ ਤੋਂ ਅਮਰੂਦ ਦਾ।
ਸੋ ਹੁਣ ਸਾਂਭਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ।
ਹਾਂ, ਬਿਲਕੁਲ ਜ਼ਿੰਮੇਵਾਰੀ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੋਰਿੰਡੇ ਦੇ ਲੋਕਲ ਹੈ ਜੀ।
ਲੋਕਲ ਹੈ ਜੀ।
ਹਾਂ ਜੀ।
ਸੋ ਹੁਣ ਇਹ ਜ਼ਿੰਮੇਵਾਰੀ ਨਿਭਾਇਓ ਚੰਗੀ ਤਰੀਕੇ ਨਾਲ।
ਪੂਰੀ ਤਰ੍ਹਾਂ ਨਿਭਾਵਾਂਗੇ ਜੀ।
ਸੋ ਦਰਖਤ ਕਿੰਨੇ ਕੁ ਜ਼ਰੂਰੀ ਹੋ ਗਏ ਅੱਜ ਕੱਲ੍ਹ?
ਬਹੁਤ ਜ਼ਰੂਰੀ ਹੈ ਜੀ, ਨਾ ਬਾਰਿਸ਼ ਹੋ ਰਹੀ ਹੈ, ਨਾ ਹਰਿਆਲੀ ਹੈ, ਨਾ ਆਕਸੀਜਨ ਮਿਲਦੀ ਹੈ।
ਬਿਲਕੁਲ ਸਹੀ ਗੱਲ ਹੈ।
ਬਿਮਾਰੀਆਂ ਬਹੁਤ ਆ, ਪਰੇਸ਼ਾਨੀ ਬਹੁਤ।
ਹਾਂ,
ਸੋ ਇਹ ਸੀ ਜੀ ਮਨਜੀਤ ਭਾਟੀਆ ਜੀ, ਜੋ ਕਿ ਇੱਕ ਨਵੇਕਲੀ ਕਿਸਮ ਦੀ ਪਹਿਲ ਕਦਮੀ ਲੈ ਕੇ ਅੱਗੇ ਵਧ ਰਹੇ ਆ। ਸੋ ਸਾਡੀ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ ਜੀ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ, ਇਹ ਬੂਟੇ ਲੈ ਕੇ ਜਾਈਏ ਤੇ ਇਹਨਾਂ ਨੂੰ ਪਾਲੀਏ ਤੇ ਆਪਣੇ ਮੌਸਮ ਨੂੰ ਸਾਫ਼ ਸੁਥਰਾ ਕਰੀਏ।
ਲੈ ਲਓ ਬੇਟਾ, ਹੈਗਾ
ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਜਿਸ ਦਾ ਹੋਵੇ ਸਭ ਨੂੰ ਸੁੱਖ।
ਆ ਜਾਮਨ,
ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਕਿਸੇ ਮੁੱਦੇ ਤੇ।
ਆ ਜਾਮਨ।